ਸੰਗਤ ਜੀ, ਸਾਡੇ ਪੰਜਾਬੀਆਂ ਦਾ ਵੀ ਪਤਾ ਹੀ ਨਹੀਂ ਕਦੋਂ ਕਿਸੇ ਨੂੰ ਜ਼ੀਰੋ ਤੋਂ ਹੀਰੋ ਤੇ ਹੀਰੋ ਤੋਂ ਜ਼ੀਰੋ ਬਣਾ ਦੇਣ। ਪਹਿਲੀ ਗੱਲ, ਇਸ ਧੀ ਦਾ ਮਜ਼ਾਕ ਉਡਾਉਣਾ ਬੰਦ ਕਰੋ। ਇੱਕ ਪਾਸੇ ਤਾਂ ਸਾਡੇ ਲੀਡਰ ਅਤੇ ਮੰਤਰੀ ਕਿੰਨੇ ਬੇਤੁਕੇ ਬਿਆਨ ਦੇ ਰਹੇ ਆ।
ਕਾਲਾ ਰੰਗ ਹੁੰਦਾ ਸੀ, ਜਮਾਂ ਕਾਲਾ। ਪੱਠੇ ਪਾਉਂਦਾ ਸੀ, ਪੱਠੇ।
ਓਏ, ਬਹਿ ਜਾ ਆਰਾਮ ਨਾਲ, ਥੱਲੇ ਬਹਿ ਜਾ, ਓਏ, ਬਹਿ ਜਾ ਆਰਾਮ ਨਾਲ। ਹੱਦ ਕਰਤੀ ਯਾਰ।
ਪਰ ਇਸ ਧੀ ਨੇ ਆਪਣੇ ਪੰਜਾਬ ਦਾ ਕੋਈ ਨੁਕਸਾਨ ਤਾਂ ਨਹੀਂ ਕਰਿਆ। ਕਿਤੇ ਇਹ ਨਾ ਹੋਵੇ ਸਾਡੇ ਦੁਆਰਾ ਉਡਾਇਆ ਹੋਇਆ ਮਜ਼ਾਕ ਕਿਸੇ ਦੀ ਜ਼ਿੰਦਗੀ ਬਰਬਾਦ ਕਰ ਦੇਵੇ। ਦੂਜੀ ਗੱਲ, ਇਸ Punjab police ਵਾਲੇ ਵੀਰ ਦੀ ਵੀਡੀਓ ਤਾਂ ਬਹੁਤ ਸ਼ੇਅਰ ਕੀਤੀ ਜਾ ਰਹੀ ਆ।
ਜਿਹੜੀ ਗੱਲ ਹੈਗੀ ਸੀ ਵੀ ਛੱਡ ਮੇਰੀ ਬਾਂਹ, ਆਪਣਾ ਹਿਸਾਬ ਲਾ ਲਈ। ਜੇ ਮੇਰੀ ਇਹ ਛੋਟੀ ਭੈਣੇ ਕਿਤੇ ਤੂੰ ਵਰਦੀ ਪਾਈ ਚ ਉਹਦੇ ਨਾਲ ਹੱਥੋਂ ਪਾਈ ਹੋ ਜਾਂਦੀ ਤਾਂ ਤੇਰਾ ਬਹੁਤ ਭੈਣੇ ਮਾੜਾ ਕੰਮ ਹੋ ਜਾਣਾ ਸੀ, ਕਿਉਂਕਿ ਬਾਅਦ ਵਿੱਚ ਕੋਈ ਨਹੀਂ ਖੜਦਾ ਹੁੰਦਾ ਨਾਲ।
ਪਰ ਇਸ ਬਾਪੂ ਦੀ ਵੀਡੀਓ ਕਿਸੇ ਨੇ ਨਹੀਂ ਸੁਣੀ।
ਕਈ ਵਾਰੀ ਸਸਪੈਂਡ ਕੀਤਾ, ਕਈ ਵਾਰੀ ਬਹਾਲ ਵੀ ਕੀਤਾ, ਇੱਕ ਵਾਰੀ ਡਿਸਮਿਸ ਵੀ ਕੀਤਾ। ਜਿਹੜੇ ਕਰਮਚਾਰੀ ਹੁੰਦੇ ਨੇ, ਉਹਨਾਂ ਨੂੰ ਅੱਧੀ ਤਨਖਾਹ ਮਿਲਦੀ ਹੈ, ਉਹ ਮੇਰੀ ਅੱਧੀ ਵੀ ਰੋਕ ਲਈ ਸੀ, ਜਿਹੜੀ ਅੱਜ ਤੱਕ ਨਹੀਂ ਮਿਲੀ। ਕੋਈ ਵੱਡਾ ਜੁਰਮ ਨਹੀਂ ਹੈ ਇਹ ਜੇ ਮੈਂ ਸਾਫਾ ਬੰਨ੍ਹ ਲਿਆ। ਅਜਿਹੀ ਜਗ੍ਹਾ ਤੇ ਲਾਇਆ ਜਾਵੇ ਜਿੱਥੇ ਮੇਰੀ ਪੱਗ ਬਰਕਰਾਰ ਰਹੇ।
ਇਹ ਬਾਪੂ ਜੀ ਅੰਮ੍ਰਿਤਧਾਰੀ ਸਿੰਘ ਨੇ, ਇਹਨਾਂ ਨੇ ਝਾਲਰ ਵਾਲੀ ਪੱਗ ਬੰਨ੍ਹਣ ਤੋਂ ਮਨ੍ਹਾ ਕਰ ਦਿੱਤਾ। ਹੁਣ ਸਾਰੇ ਹੀ ਚੜ੍ਹਦੀ ਕਲਾ ਵਾਲੇ ਵੀਰਾਂ ਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ, ਤਾਂ ਜੋ ਇਹਨਾਂ ਦੀ ਇੰਨੇ ਸਾਲਾਂ ਤੋਂ ਰੁਕੀ ਹੋਈ ਮਿਹਨਤ ਮਿਲ ਸਕੇ।